ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਅੱਜ ਪਿੰਡ ਖਿਆਲਾ ਕਲਾਂ ਤੇ ਖਿਆਲਾ ਕਲਾਂ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹਦੇ ਉੱਤੇ ਲਿਖਿਆ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਪਾਤਸ਼ਾਹੀ ਨੌਵੀਂ ਖਿਆਲਾ ਕਲਾਂ, ਬਰੈਕਟ 'ਚ ਲਿਖਿਆ ਹੋਇਆ ਮਾਨਸਾ। ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ? ਆਓ ਤੁਹਾਨੂੰ ਅਸੀਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਹਿਸਟਰੀ ਹੈ। ਇਹ ਇਤਿਹਾਸ ਲਿਖਿਆ ਹੋਇਆ ਇੱਥੇ ਇਸ ਗੁਰਦੁਆਰੇ ਦਾ। ਕੀ ਲਿਖਿਆ ਹੋਇਆ ਹੈ? ਇਤਿਹਾਸਕ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਖਿਆਲਾ ਕਲਾਂ ਮਾਨਸਾ। ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਰਿਵਾਰ ਸਮੇਤ, ਜਿਸ ਵਿੱਚ ਗੁਰੂ ਜੀ ਦੇ ਮਹਿਲ ਮਾਤਾ ਗੁਜਰੀ ਜੀ, ਗੁਰੂ ਜੀ ਦੀ ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਜੀ ਤੇ ਕੁਝ ਹੋਰ ਸਿੱਖਾਂ ਸਮੇਤ ਧਨੌਲਾ, ਪੰਧੇਰ, ਅਲੀਸ਼ੇਰ, ਭੋਪਾਲ ਅਤੇ ਭੀਖੀ ਪਿੰਡਾਂ ਤੋਂ ਹੁੰਦੇ ਹੋਏ ਅੰਦਾਜ਼ਨ ਈਸਵੀ ਸੋਲਾਂ ਸੌ ਪੈਂਹਠ ਛਿਆਹਠ ਦੌਰਾਨ ਫੱਗਣ ਚੇਤ ਦੇ ਦਿਨਾਂ ਵਿੱਚ ਪਿੰਡ ਖਿਆਲਾ ਕਲਾਂ ਵਿਖੇ ਪਧਾਰੇ ਸਨ, ਜੋ ਬੇਰੀ ਸਾਹਿਬ ਗੁਰੂ ਘਰ ਵਿਖੇ ਸੁਸ਼ੋਭਿਤ ਹੈ। ਗੁਰੂ ਜੀ ਨੇ ਉਸ ਨਾਲ ਘੋੜਾ ਬੰਨ੍ਹ ਕੇ ਵਿਸ਼ਰਾਮ ਕੀਤਾ। ਇਸ ਸਥਾਨ ਤੇ ਅੱਜ ਗੁਰਦੁਆਰਾ ਬੇਰੀ ਸਾਹਿਬ ਮੌਜੂਦ ਹੈ। ਹੁਣ ਖਾਸ ਗੱਲ ਜਿਹੜੀ ਹੈਗੀ ਹੈ, ਜਦੋਂ ਪੰਡਿਤ ਗੁੱਜਰ ਰਾਮ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਧਾਰਨ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਗੁਰੂ ਜੀ ਕੋਲ ਪਹੁੰਚ ਕੇ ਨਮਸਕਾਰ ਕੀਤੀ ਅਤੇ ਜਲ ਪਾਣੀ ਛਕਾਇਆ। ਫਿਰ ਆਪਣੇ ਘਰੋਂ ਦੁੱਧ ਵਾਲੀ ਕਾੜ੍ਹਨੀ ਨਾਲ ਲਿਆ ਕੇ ਛੰਨੇ ਵਿੱਚ ਗੁਰੂ ਜੀ ਨੂੰ ਦੁੱਧ ਛਕਾਇਆ। ਪੰਡਿਤ ਜੀ ਨੇ ਆਪਣੇ ਜਜਮਾਨ ਭਾਈ ਮੱਕਾ ਜੀ ਨੂੰ ਵੀ ਨਾਲ ਲੈ ਕੇ ਆਏ ਸਨ। ਗੁਰੂ ਜੀ ਨੇ ਉਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਪੰਡਿਤ ਗੁੱਜਰ ਰਾਮ ਜੀ ਨੂੰ ਅਸੀਸ ਦਿੱਤੀ ਸੀ ਤੇ ਕਿਹਾ ਕਿ ਪੰਡਿਤ ਜੀ ਜੋ ਚਾਹੁੰਦੇ ਹੋ ਮੰਗ ਲਵੋ, ਪਰ ਪੰਡਿਤ ਜੀ ਚੁੱਪ ਰਹੇ। ਗੁਰੂ ਜੀ ਦੇ ਤੀਸਰੇ ਬਚਨ ਤੇ ਪੰਡਿਤ ਗੁੱਜਰ ਰਾਮ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰੇ ਜਜ਼ਮਾਨਾਂ ਜਿਹੜੇ ਜ਼ਿਮੀਂਦਾਰ ਪਰਿਵਾਰ ਸੀ, ਉਹਨਾਂ ਦੇ ਘਰ ਔਲਾਦ ਵਿੱਚ ਵਾਧਾ ਨਹੀਂ ਹੁੰਦਾ, ਸੋ ਇਹਨਾਂ ਦੇ ਘਰ ਔਲਾਦ ਵਿੱਚ ਵਾਧਾ ਹੋਵੇ, ਇਸ ਤਰ੍ਹਾਂ ਦੀ ਅਸੀਸ ਦੀ ਮੰਗ ਕੀਤੀ। ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਪੰਡਿਤ ਗੁੱਜਰ ਰਾਮ ਜੀ ਨੂੰ ਕਿਹਾ ਕਿ ਤੁਹਾਡੇ ਜਜਮਾਨ ਭਾਈ ਮੱਕੇ ਦੇ ਘਰ ਚਾਰ ਪੁੱਤਰ ਹੋਣਗੇ ਅਤੇ ਇਹ ਚਾਰੇ ਹੀ ਚਾਰ ਪਿੰਡਾਂ ਵਿੱਚ ਨੰਬਰਦਾਰੀ ਕਰਨਗੇ। ਸੰਗਤ ਜੀ, ਗੁਰੂ ਜੀ ਦੇ ਬਚਨਾਂ ਅਨੁਸਾਰ ਭਾਈ ਮੱਕੇ ਦੇ ਘਰ ਜਿਹੜਾ ਕਿ ਪੰਡਤ ਗੁੱਜਰ ਰਾਮ ਦਾ ਜਜਮਾਨ ਸੀ, ਉਹਨਾਂ ਦੇ ਮੱਕੇ ਦੇ ਘਰ ਚਾਰ ਪੁੱਤਰ ਤੇ ਇੱਕ ਲੜਕੀ ਪੈਦਾ ਹੋਈ। ਗੁਰੂ ਜੀ ਦੀ ਬਖਸ਼ਿਸ਼ ਸਦਕਾ ਭਾਈ ਮੱਕੇ ਦੇ ਚਾਰੇ ਪੁੱਤਰ ਚਾਰ ਪਿੰਡਾਂ, ਖਿਆਲਾ ਕਲਾਂ ਮੱਕਾ ਪੱਤੀ ਹੈ ਖਿਆਲੇ ਪਿੰਡ 'ਚ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦਾ ਵੱਡਾ ਪਿੰਡ ਹੈ, ਪਿੰਡ ਨਥੇਹਾ ਮੱਕਾ ਪੱਤੀ ਹੈ, ਉੱਥੇ ਵੀ ਨੇੜੇ ਤਲਵੰਡੀ ਸਾਬੋ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਧਨਪੁਰਾ ਇੱਥੇ ਵੀ ਮੱਕਾ ਪੱਤੀ ਹੈ, ਇਹ ਨੇੜੇ ਕਾਲਿਆਂ ਵਾਲੀ ਹੈ, ਹੁਣ ਹਰਿਆਣੇ ਦੇ ਵਿੱਚ ਹੈ, ਅਤੇ ਮੁਕਤਸਰ ਸਾਹਿਬ ਉੱਥੇ ਵੀ ਮੱਕਾ ਪੱਤੀ ਹੈ ਤੇ ਵਿਖੇ ਅੱਜ ਵੀ ਪੰਡਿਤ ਜੀ ਦੇ ਜਜਮਾਨ, ਇਹ ਚਹਿਲ ਗੋਤ ਦੇ ਨੇ ਸਾਰੇ, ਦੀ ਨੰਬਰਦਾਰੀ ਕਰ ਰਹੇ ਹਨ। ਦੁੱਧ ਛਕਣ ਅਤੇ ਪ੍ਰਵਚਨ ਸੁਣਾਉਣ ਤੋਂ ਬਾਅਦ ਗੁਰੂ ਜੀ ਨੇ ਪੰਡਿਤ ਗੁੱਜਰ ਰਾਮ ਜੀ ਨੂੰ ਕਿਹਾ ਕਿ ਇਹ ਛੰਨਾ ਜਿਸ ਵਿੱਚ ਅਸੀਂ ਦੁੱਧ ਛਕਿਆ ਹੈ, ਇਸ ਦੀ ਅੱਜ ਤੋਂ ਬਾਅਦ ਘਰ ਵਿੱਚ ਆਮ ਬਰਤਨਾਂ ਵਾਂਗ ਨਹੀਂ ਵਰਤੋਂ ਨਹੀਂ ਕਰਨੀ। ਆਪ ਦੇ ਘਰ ਗੁਰੂ ਜੀ ਦੀ ਅਪਾਰ ਕਿਰਪਾ ਹੋਵੇਗੀ, ਕਿਸੇ ਨੇ ਤੰਬਾਕੂ ਨਹੀਂ ਵਰਤਣਾ। ਸੰਗਤ ਜੀ, ਗੁਰੂ ਜੀ ਦੇ ਕਹੇ ਬਚਨਾਂ ਅਨੁਸਾਰ ਇਹ ਛੰਨਾ ਸਾਹਿਬ ਪੰਡਿਤ ਗੁੱਜਰ ਰਾਮ ਜੀ ਦੀ ਅੱਠਵੀਂ ਪੀੜ੍ਹੀ ਵਿੱਚ ਪੰਡਤਾਂ ਦੇ ਘਰ ਸੁਸ਼ੋਭਿਤ ਹੈ। ਇਸੇ ਘਰ ਦੇ ਵਿੱਚ ਜਿਹੜਾ ਉਹ ਛੰਨਾ ਪੰਡਤਾਂ ਦੇ ਘਰ ਪਿਆ। ਇੱਥੇ ਹੀ ਹਰ ਮਹੀਨੇ ਦਸਵੀਂ ਨੂੰ ਸੰਗਤ ਜੁੜਦੀ ਹੈ। ਗੁਰੂ ਜੀ ਇਸ ਪਿੰਡ ਵਿੱਚ ਸੱਤ ਦਿਨ ਵਿਸ਼ਰਾਮ ਕਰਕੇ ਅੱਗੇ ਪਿੰਡ ਭੈਣੀ ਬਾਗਾ, ਮੌੜ ਮੰਡੀ, ਮਾਈਸਰਖਾਨਾ, ਬਰੇ ਤੋਂ ਬੁਢਲਾਡਾ ਹੁੰਦੇ ਹੋਏ ਅਸਾਮ ਚਲੇ ਗਏ ਸਨ। ਇਹ ਇਤਿਹਾਸ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਦਰਜ ਹੈ। ਤਾਂ ਇਹ ਜਿਹੜਾ ਹੈਗਾ ਪਿੰਡ ਖਿਆਲਾ ਕਲਾਂ ਦਾ ਗੁਰੂ ਘਰ ਹੈ ਜਿਹੜਾ ਬੇਰੀ ਸਾਹਿਬ, ਉਹਦਾ ਇਤਿਹਾਸ ਹੈ। ਗੁਰੂ ਤੇਗ ਬਹਾਦਰ ਇੱਥੇ ਆਏ। ਉਹ ਵੱਡੀ ਗੱਲ ਇਹ ਕਿ ਗੁਰੂ ਤੇਗ ਬਹਾਦਰ ਸੀ ਜਿਹੜੇ ਸਰਕਾਰਾਂ ਦੇ ਬਾਗੀ ਸੀ, ਜਿੱਥੇ ਮੁਗਲਾਂ ਨਾਲ ਟੱਕਰ ਸੀ ਉੱਥੇ ਪਹਾੜੀ ਰਾਜਿਆਂ ਨਾਲ ਵੀ ਟੱਕਰ ਸੀ ਉਹਨਾਂ ਦੀ। ਤਾਂ ਸਰਕਾਰਾਂ ਦੇ ਬਾਗੀਆਂ ਨੂੰ ਜਿਹੜੇ ਹੁੰਦੇ ਨੇਗੇ ਲੋਕ ਪਾਣੀ ਤੱਕ ਨਹੀਂ ਪੁੱਛਦੇ ਹੈਗੇ। ਤਾਂ ਪੰਡਿਤ ਗੁੱਜਰ ਰਾਮ ਨੇ ਖਿਆਲਾ ਕਲਾਂ ਪਿੰਡ ਦੇ ਵਿੱਚ ਜਿਹੜਾ ਉਸ ਵੇਲੇ ਇੱਕ ਛੰਨਾ ਭਰ ਕੇ ਦੁੱਧ ਦਾ ਛਕਾਇਆ, ਸੇਵਾ ਕੀਤੀ ਔਰ ਇੱਥੇ ਉਹ ਗੁਰੂ ਘਰ ਆ। ਆਹ ਛੰਨਾ ਵੀ ਜਿਹੜਾ ਹੈਗਾ ਤੁਸੀਂ ਦੇਖੋਗੇ ਇਸ ਤੋਂ ਅੱਗੇ ਉਹ ਛੰਨਾ, ਉਹਦੀ ਵੀ ਅਸੀਂ ਵੀਡੀਓਗ੍ਰਾਫੀ ਕੀਤੀ ਹੈ। ਇਹ ਇਤਿਹਾਸ ਹੈ ਆਪਣੇ ਆਪ ਦੇ ਵਿੱਚ, ਜਾਣੀ ਇੱਕ ਹਿਸਟਰੀ ਹੈ। ਔਰ ਦੂਸਰੀ ਗੱਲ ਇਹ ਕਿ ਕਈ ਜਿਹੜੇ ਪ੍ਰਚਾਰਕ ਹੈਗੇ ਨੇ ਇਸ ਕਿਸਮ ਦੇ ਲੋਕ ਆ ਜਿਹੜੇ ਸਿਰਫ ਇੱਕ ਗੰਗੂ ਨਾਂ ਦਾ ਜਿਹੜਾ ਪਾਤਰ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਹੈ ਕਿ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਕਰਵਾਈ ਸੀ, ਉਹਦੀ ਜਾਤ ਦਾ ਨਾਂ ਜ਼ਿਆਦਾ ਉਭਾਰਿਆ ਜਾਂਦਾ ਹੈ। ਪਰ ਇਹੋ ਜਿਹੇ ਬਿਲਕੁਲ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਉਹ ਉਹਨੂੰ ਪਾਪੀ ਗੰਗੂ ਕਹਿ ਲਓ, ਉਹਨੂੰ ਜ਼ਾਲਮ ਗੰਗੂ ਕਹਿ ਲਓ, ਪਰ ਸਮੁੱਚੀ ਜਾਤ ਨੂੰ ਸਜ਼ਾ ਦੇ ਦੇਣੀ ਬ੍ਰਾਹਮਣ ਸ਼ਬਦ ਨੂੰ ਉਭਾਰਨਾ ਇਹ ਮਤਲਬ ਤਰਕ ਸੰਗਤ ਨਹੀਂ ਹੈ ਗੱਲ। ਕਿਸੇ ਵੀ ਜਾਤ ਬਰਾਦਰੀ ਦੇ ਵਿੱਚ ਕੋਈ ਬੰਦਾ ਚੰਗਾ ਵੀ ਹੋ ਸਕਦਾ ਹੈ, ਮਾੜਾ ਵੀ ਹੋ ਸਕਦਾ ਹੈ। ਜਦੋਂ ਅਸੀਂ ਜੇ ਜਾਤਾਂ ਦੇ ਆਧਾਰ ਤੇ ਅਸੀਂ ਫਰੋਲਾ ਫਰਾਲੀ ਕਰਦੇ ਹਾਂ ਇਤਿਹਾਸ ਦੀ, ਤਾਂ ਹਰ ਜਾਤ ਦੇ ਵਿੱਚ ਬੜੇ ਚੰਗੇ ਬੰਦੇ ਮਿਲਦੇ ਨੇ, ਬੜੇ ਹੀ ਮਾੜੇ ਮਿਲਦੇ ਨੇਗੇ। ਤਾਂ ਅੱਜ ਇਹ ਸਾਨੂੰ ਜਿਹੜੇ ਪੰਡਤ ਗੁੱਜਰ ਰਾਮ ਖਿਆਲਾ ਕਲਾਂ ਦੇ ਵਿੱਚੋਂ ਲੱਭੇ ਨੇ ਕਿ ਉਸ ਵੇਲੇ ਦੇ ਸਰਕਾਰਾਂ ਦੇ ਵੱਡੇ ਬਾਗੀ, ਜਿਨ੍ਹਾਂ ਨੇ ਸਰਕਾਰਾਂ ਨਾਲ, ਉਸ ਵੇਲੇ ਦੇ ਜ਼ਾਲਮ ਰਾਜਿਆਂ ਨਾਲ ਟੱਕਰ ਲਈ, ਇੱਥੋਂ ਤੱਕ ਕਿ ਆਪਣਾ ਸੀਸ ਵੀ ਦਿੱਤਾ ਔਰ ਚਾਂਦਨੀ ਚੌਂਕ ਦੇ ਵਿੱਚ ਇੱਕ ਲਾਸਾਨੀ ਕੁਰਬਾਨੀ ਹੈ ਜਿਹੜੀ ਉਹ ਦਿੱਤੀ ਉਹਨਾਂ ਨੇ। ਔਰ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਿਸਾਲ ਹੈ, ਵੱਡੀ ਇਹ ਗੱਲ ਹੈ। ਤਾਂ ਪੰਡਿਤ ਗੁੱਜਰ ਰਾਮ ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਛੰਨਾ ਉਹ ਪਿਆ ਹੈਗਾ, ਉਹ ਛੰਨੇ ਦੇ ਵੀ ਅਸੀਂ ਤੁਹਾਨੂੰ ਉਹ ਦਰਸ਼ਨ ਕਰਾਉਣੇ ਆ, ਉਹ ਤੁਸੀਂ ਦੇਖੋਗੇ। ਤਾਂ ਇਹ ਆਪਣੇ ਆਪ ਦੇ ਵਿੱਚ ਪਿੰਡ ਖਿਆਲਾ ਕਲਾਂ ਦਾ ਇੱਕ ਇਤਿਹਾਸ ਜਿਹੜਾ ਅਸੀਂ ਤੁਹਾਡੇ ਸਾਹਮਣੇ ਰੱਖਿਆ। ਆਸ ਕਰਦੇ ਹਾਂ ਕਿ ਇਸ ਹਿਸਟਰੀ ਦੇ ਇਸ ਚੈਪਟਰ ਤੋਂ ਤੁਸੀਂ ਜਾਣੂ ਹੋਵੋਗੇ। ਬਹੁਤ ਧੰਨਵਾਦ। ਹਾਂਜੀ ਦੋਸਤੋ, ਇਹ ਉਹ ਛੰਨਾ ਹੈ ਜਦੋਂ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੋਗਾ ਰੱਲਾ ਹੁੰਦੇ ਹੋਏ ਪਿੰਡ ਖਿਆਲਾ ਕਲਾਂ ਪਹੁੰਚੇ ਨੇ। ਤੇ ਖਿਆਲਾ ਕਲਾਂ ਇਹ ਜਗ੍ਹਾ ਜਿਹੜੀ ਹੈਗੀ ਉਸ ਵੇਲੇ ਇੱਥੇ ਕੋਈ ਬਸੋਂ ਨਹੀਂ ਸੀ। ਇੱਥੇ ਆ ਕੇ ਜਦੋਂ ਉਹਨਾਂ ਨੇ ਵਿਸ਼ਰਾਮ ਕੀਤਾ, ਰੁਕੇ ਨੇ, ਇੱਥੇ ਆ ਕੇ ਸਟੇ ਕੀਤਾ ਉਹਨਾਂ ਨੇ, ਤਾਂ ਉਹਨਾਂ ਦੀ ਜਿਹੜੀ ਸੇਵਾ ਸੰਭਾਲ ਕੀਤੀ ਉਹ ਇਸ ਪਿੰਡ ਦੇ ਪੰਡਤ ਗੁੱਜਰ ਰਾਮ। ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਗੁਰੂ ਤੇਗ ਬਹਾਦਰ ਜਿਹੜੇ ਸਾਹਿਬ ਨੇ ਉਹ ਬਿਰਾਜਮਾਨ ਨੇ, ਇੱਥੇ ਬੈਠੇ ਹੋਏ ਨੇ ਤੇ ਉਹਨਾਂ ਦੇ ਕੋਲੇ ਖੜੇ ਜਿਹੜੇ ਕੁਝ ਸੇਵਾਦਾਰ, ਜਿਹੜੇ ਇਹ ਚਿੱਤਰਕਾਰ ਨੇ ਇਹ ਤਸਵੀਰ ਬਣਾਈ ਹੈ, ਉਹਦੇ ਵਿੱਚ ਪੰਡਤ ਗੁੱਜਰ ਰਾਮ ਗੁਰੂ ਤੇਗ ਬਹਾਦਰ ਨੂੰ ਦੁੱਧ ਦਾ ਛੰਨਾ ਭੇਂਟ ਕਰ ਰਹੇ ਨੇਗੇ। ਦੁੱਧ ਦਾ ਛੰਨਾ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਦੀ ਸੇਵਾ ਕੀਤੀ ਗਈ। ਤੇ ਇਹ ਛੰਨਾ ਅੱਜ ਵੀ ਖਿਆਲਾ ਕਲਾਂ ਪਿੰਡ ਦੇ ਵਿੱਚ ਇਸ ਪੰਡਤ ਪਰਿਵਾਰ ਦੇ ਵਿੱਚ ਜਿਹੜੇ ਪੰਡਤ ਗੁੱਜਰ ਰਾਮ ਜੀ ਨੇ, ਉਹਨਾਂ ਦਾ ਜਿਹੜਾ ਗਾਂਹ ਦੀ ਗਾਂਹ ਪਰਿਵਾਰ ਹੈਗਾ, ਉਸ ਪੀੜ੍ਹੀ ਕੋਲੇ ਇਹ ਛੰਨਾ ਪਿਆ। ਇਹ ਛੰਨਾ ਇਹਨੂੰ ਦੂਰੋਂ ਦੂਰੋਂ ਲੋਕ ਦਰਸ਼ਨ ਕਰਨ ਆਉਂਦੇ ਆ ਤੇ ਵੇਖਦੇ ਆ। ਇਹ ਇਤਿਹਾਸਕ ਛੰਨਾ ਹੈ, ਜਿਹੜੇ ਛੰਨੇ ਦੇ ਨਾਲ ਗੁਰੂ ਤੇਗ ਬਹਾਦਰ ਨੇ ਆਪਣੇ ਹੱਥਾਂ ਦੇ ਨਾਲ ਪੰਡਤ ਗੁੱਜਰ ਰਾਮ ਜੀ ਤੋਂ ਇਹ ਦੁੱਧ ਭਰਿਆ ਛੰਨਾ ਲੈ ਕੇ ਦੁੱਧ ਦਾ ਸੇਵਨ ਕੀਤਾ, ਦੁੱਧ ਪੀਤਾ। ਤਾਂ ਅੱਜ ਇਹ ਖਿਆਲਾ ਕਲਾਂ ਦੇ ਵਿੱਚ ਅਸੀਂ ਪਹੁੰਚੇ ਹਾਂ। ਇਹ ਇਤਿਹਾਸ ਆਪਣੇ ਆਪ ਦੇ ਵਿੱਚ ਇੱਕ ਵੱਡਾ ਕਿ ਪੰਡਤ ਗੁੱਜਰ ਰਾਮ ਹੋਰਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ, ਜਿਹੜੇ ਕਿ ਉਸ ਵੇਲੇ ਦੇ ਸਰਕਾਰ ਦੇ ਅਸੀਂ ਕਹਿ ਸਕਦੇ ਹਾਂ ਬਾਗੀ ਸੀਗੇ, ਕਿ ਜਿੱਥੇ ਉਹਨਾਂ ਦੀ ਟੱਕਰ ਸੀਗੀ ਪਹਾੜੀ ਰਾਜਿਆਂ ਦੇ ਨਾਲ, ਮੁਗਲਾਂ ਦੇ ਨਾਲ ਇਹ ਟੱਕਰ ਲੈ ਰਹੇ ਸੀਗੇ, ਸੰਘਰਸ਼ ਚੱਲ ਰਿਹਾ ਸੀਗਾ, ਤਾਂ ਜਿਹੜੇ ਸਰਕਾਰਾਂ ਦੇ ਬਾਗੀ ਹੁੰਦੇ ਆ ਉਹਨਾਂ ਨੂੰ ਕੋਈ ਪਾਣੀ ਵੀ ਨਹੀਂ ਪੁੱਛਦਾ ਹੁੰਦਾ, ਪਾਣੀ ਦੀ ਘੁੱਟ ਨਹੀਂ ਪਿਆਉਂਦਾ, ਅਸੀਂ ਜਾਣਦੇ ਹਾਂ।
ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕੋਈ ਮਾਈ ਦਾ ਲਾਲ ਜਿਹੜਾ ਹੁੰਦਾ, ਦਲੇਰ ਬੰਦਾ ਜਿਹੜਾ ਹੁੰਦਾ ਹੈ, ਉਹ ਫਿਰ ਸਰਕਾਰਾਂ ਦੇ ਜਿਹੜੇ ਬਾਗੀ ਹੁੰਦੇ ਨੇ ਉਹਨਾਂ ਨੂੰ ਸਤਿਕਾਰ ਦਿੰਦੇ ਨੇ, ਇੱਜ਼ਤ ਦਿੰਦੇ ਨੇ, ਉਹਨਾਂ ਦੀ ਸੇਵਾ ਸੰਭਾਲ ਕਰਦੇ ਹੈ। ਤਾਂ ਜਿੱਥੇ ਅਸੀਂ ਗੁਰੂ ਤੇਗ ਬਹਾਦਰ ਜੀ ਨੂੰ ਨਤਮਸਤਕ ਹੁੰਨੇ ਆ, ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਕੁਰਬਾਨੀ ਹੈ ਉਹ ਵੀ ਕਮਾਲ ਦੀ ਕੁਰਬਾਨੀ ਹੈ ਕਿ ਉਹਨਾਂ ਨੇ, ਮੈਂ ਕਹੂੰਗਾ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ, ਕਿ ਹਰ ਇੱਕ ਮਨੁੱਖ ਨੂੰ ਇਹ ਹੱਕ ਹੈ ਕਿ ਉਹ ਜਿਹੜੇ ਮਰਜ਼ੀ ਧਰਮ ਨੂੰ ਮੰਨੇ, ਜਿਹੜੇ ਮਰਜ਼ੀ ਮਿਸ਼ਨ ਨੂੰ ਮੰਨੇ, ਕੋਈ ਜ਼ਬਰਦਸਤੀ ਆਪਣੇ ਧਰਮ ਦੇ ਵਿੱਚ ਉਹਨੂੰ ਸ਼ਾਮਲ ਕਰਨਾ ਚਾਹੇ, ਇਸ ਗੱਲ ਦਾ ਉਹਨਾਂ ਨੇ ਵਿਰੋਧ ਕੀਤਾ। ਤਾਂ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਹੋਏ ਔਰ ਹਿੰਦੂ ਧਰਮ ਦੀ ਰਖਵਾਲੀ ਲਈ, ਜਿਹਨੂੰ ਕਹਿੰਦੇ ਨੇ ਤਿਲਕ ਤੇ ਜੰਜੂ ਦੀ ਰਾਖੀ ਲਈ ਆਪਣਾ ਸੀਸ ਦਿੱਤਾ ਚਾਂਦਨੀ ਚੌਂਕ ਦਿੱਲੀ ਦੇ ਵਿੱਚ। ਤਾਂ ਇਹ ਇੱਕ ਵੱਡੀ ਕੁਰਬਾਨੀ, ਅਦੁੱਤੀ ਕੁਰਬਾਨੀ ਆ ਉਹਨਾਂ ਦੀ। ਆਪਾਂ ਇਤਿਹਾਸ ਇਹ ਤਾਂ ਸਾਰੇ ਜਾਣਦੇ ਹਾਂ, ਪਰ ਇਹ ਪੰਡਿਤ ਗੁੱਜਰ ਰਾਮ ਜੀ ਜਿਨ੍ਹਾਂ ਨੇ ਉਸ ਵੇਲੇ ਇਹ ਸਰਕਾਰ ਦੇ ਬਾਗੀ ਸੀਗੇ, ਸਰਕਾਰਾਂ ਦੀ ਜਿਹੜੀ ਸੀਗੀ ਨਾਰਾਜ਼ਗੀ ਦੀ ਪਰਵਾਹ ਨਾ ਕਰਦੇ ਹੋਏ ਉਹ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਸੰਭਾਲ ਕੀਤੀ। ਉਹਨਾਂ ਨੂੰ ਇਹ ਦੁੱਧ ਦਾ ਭਰਿਆ ਛੰਨਾ ਭੇਂਟ ਕੀਤਾ ਖਿਆਲਾ ਕਲਾਂ ਪਿੰਡ ਦੇ ਵਿੱਚ। ਤੇ ਅੱਜ ਅਸੀਂ ਇਸ ਘਰ ਦੇ ਵਿੱਚ ਆਏ ਹੋਏ ਹੈਗੇ। ਇਹ ਛੰਨਾ ਇੱਥੇ ਬਰਾ ਰੱਖਿਆ ਹੋਇਆ ਸੁਸ਼ੋਭਿਤ ਹੈ। ਉੱਪਰ ਪੰਡਿਤ ਗੁੱਜਰ ਰਾਮ ਜੀ ਤੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਤਸਵੀਰ ਉਹ ਲੱਗੀ ਹੋਈ ਹੈਗੀ। ਤੇ ਬਾਕੀ ਰਹਿੰਦਾ ਇਤਿਹਾਸ ਜਿਹੜਾ ਇੱਥੇ ਗੁਰੂ ਘਰ ਬਣਿਆ ਹੋਇਆ, ਜਿੱਥੇ ਇਹ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਅਸੀਂ ਗੁਰਦੁਆਰੇ ਜਾ ਕੇ ਹੁਣ ਬਾਕੀ ਦਾ ਇਤਿਹਾਸ ਹੈ ਜਿਹੜਾ ਤੁਹਾਨੂੰ ਸੁਣਾਉਂਦੇ ਹੈਗੇ। ਉਹ ਨਾਲ ਇਸ ਘਰ ਦੇ ਨਾਲ ਹੀ ਨੇੜੇ ਗੁਰਦੁਆਰਾ ਸੁਸ਼ੋਭਿਤ ਹੈਗਾ, ਅਸੀਂ ਉੱਥੇ ਜਾਵਾਂਗੇ ਹੁਣ ਤੇ ਤੁਹਾਨੂੰ ਪੂਰਾ ਇਤਿਹਾਸ ਹੈ ਜਿਹੜਾ ਸੁਣਾਉਂਦੇ ਹਾਂ।